ਹਾਂਜੀ, ਸਤਿ ਸ਼੍ਰੀ ਅਕਾਲ। ਇਹ ਹੈ coconut roti ਤੇ ਇਹ ਬਣਾਈ ਜਾਂਦੀ ਹੈ ਇਸ ਤਰ੍ਹਾਂ। ਮੈਂ ਕਿਹਾ ਤੁਹਾਡੇ ਨਾਲ ਐਕਸਪੀਰੀਅੰਸ ਸ਼ੇਅਰ ਕਰ ਦਵਾਂ srilanka ਦੀ coconut roti ਦਾ। ਤੇ ਜੇ ਖਾਧੀ ਆ ਕਿੰਨੇ ਕਿੰਨੇ ਵੀ ਤਾਂ ਕਮੈਂਟ ਜ਼ਰੂਰ ਕਰਿਓ, ਜੇ ਨਹੀਂ ਤਾਂ ਜਦੋਂ ਵੀ srilanka visit ਕੀਤਾ ਤੇ ਟਰਾਈ ਜ਼ਰੂਰ ਕਰਿਓ। ਲੋ ਫਾਇਰ ਤੇ ਤੇ ਐਦਾਂ। ਉਸ ਤੋਂ ਬਾਅਦ ਫਿਰ ਇਹ ਚਟਨੀ ਨਾਲ ਸਰਵ ਕਰੀ ਜਾਂਦੀ ਹੈ। ਚਟਨੀ ਹਰੇ ਮੈਂ ਮਿਕਸ ਕਰਨੀ ਆ, onion, tomato, chilli, dry fish ਦੇ ਇਸ ਤਰ੍ਹਾਂ ਸਰਵ ਕਰੀ ਜਾਂਦੀ ਹੈ। ਤੁਹਾਨੂੰ ਮੈਂ ਰਿਜ਼ਲਟ ਦਿਖਾਉਣਾ ਕੀ ਨਿਕਲਦਾ ਤੇ ਫਿਰ ਆਪਾਂ ਦੇਖਦੇ ਹਾਂ। ਤੁਸੀਂ ਵੀ ਦੇਖਦੇ ਰਹੋ, ਟਰਾਈ ਜ਼ਰੂਰ ਕਰਿਓ। ਮੈਂ ਪਹਿਲਾਂ ਵੀ ਟਰਾਈ ਕਰੀ ਆ ਤੇ ਮੇਰੇ ਲਈ ਤਾਂ ਬੜਾ ਘੈਂਟ ਐਕਸਪੀਰੀਅੰਸ ਆ coconut roti ਦਾ। ਸਪੈਸ਼ਲ ਡਿਮਾਂਡ ਤੇ ਬਣ ਰਹੀ ਅੱਜ, ਤੇ ਡਿਮਾਂਡ ਤੁਸੀਂ ਸੋਚ ਸਕਦੇ ਹੋ ਵਾਈਫ ਨੂੰ ਕਿਵੇਂ ਕਰਨੀ ਪੈਂਦੀ ਹੈ ਬੜੇ ਪਿਆਰ ਦੇ ਨਾਲ। ਤੇ ਅੱਜ ਪਿਆਰ ਦੇ ਨਾਲ ਡਿਮਾਂਡ ਹੋਈ ਆ। ਤੇ ਮੈਂ ਸੀ ਆਊਟਸਾਈਡ, ਮੇਰੇ ਆਉਂਦਿਆਂ ਨੂੰ coconut roti ਦਾ ਮਿਕਸਿੰਗ ਹੋ ਚੁੱਕੀ ਸੀ, ਮਿਕਸ ਹੋ ਕੇ ਪੂਰੀ ਰੈਡੀ ਹੋ ਚੁੱਕੀ ਸੀ ਤੇ ਤਵੇ ਤੇ ਜਾਣੀ ਬਾਕੀ ਸੀ। ਤੇ ਇਹ coconut roti ਦਾ ਤਵਾ ਵਾ, ਇਸ ਤਰ੍ਹਾਂ ਪੋਟ ਤੇ ਬਣਦੀ ਆ, ਆਪਣੇ ਵਾਲੇ ਤਵੇ ਤੇ ਨਹੀਂ ਬਣਦੀ ਹੈਗੀ। ਤੇ ਦੇਖਦੇ ਹਾਂ ਰਿਜ਼ਲਟ ਘੈਂਟ ਕਿਵੇਂ ਆਊਗਾ। ਚਲੋ ਮੈਂ ਜਦ ਤੱਕ ਆ ਵੀ ਗ੍ਰਾਈਂਡ ਕਰ ਲਵਾਂ ਜਦੋਂ ਮੈਂ ਇਹ ਚਿੱਲੀ ਆ ਸਪਾਈਸੀ ਜਿਹੜੀ coconut roti ਦੇ ਨਾਲ ਸਰਵ ਖਾਣੀ ਹੈ। ਮੈਂ ਜਿਵੇਂ ਦੱਸਿਆ, ਇਹਦੇ ਵਿੱਚ ਚਿੱਲੀ ਆ, ਟੋਮੈਟੋ ਆ, ਡਰਾਈ ਫਿਸ਼ ਆ, ਓਨੀਅਨ ਆ ਤੇ ਲਿਟਲ ਬਿਟ ਲਾਈਮ। ਹਾਂਜੀ, ਚਿੱਲੀ ਰੈਡੀ ਹੋ ਗਈ ਆਪਣੀ ਪੂਰੀ ਸਪਾਈਸੀ ਤੇ coconut roti ਦਾ ਵਰਕ ਚੱਲ ਰਿਹਾ ਵਾ। ਇਹ ਲੋ ਹੀਟ ਤੇ ਪੱਕਦੀ ਆ ਇਹ। ਤੇ ਦੇਖਦੇ ਹਾਂ ਆਪਾਂ ਰਿਜ਼ਲਟ। ਤੁਹਾਡੇ ਨਾਲ ਐਕਸਪੀਰੀਅੰਸ ਹੋਰ ਸ਼ੇਅਰ ਕਰਨ ਲੱਗਿਆ ਮੈਂ, ਮੈਂ ਤਾਂ ਟਰਾਈ ਕਰਦਾ ਰਹਿਣਾ।
Not yet.
Not yet.
ਹਾਂਜੀ, ਕਿੱਦਾਂ ਦੀ ਲੱਗੀ ਲੁੱਕ? ਇੱਕ ਸਾਈਡ ਥੋੜੀ ਥੋੜੀ ਤਿਆਰ ਹੋ ਗਈ ਆ ਤੇ ਦੂਜੀ ਸਾਈਡ ਬਾਕੀ ਆਰੇ ਲੱਗਣੇ ਆ ਪੰਜ ਸੱਤ ਮਿੰਟ। ਰੈਡੀ ਹੋ ਕੇ ਪਲੇਟ 'ਚ ਪਾ ਕੇ ਫਿਰ ਤੁਹਾਨੂੰ ਮੈਂ ਚੈੱਕ ਕਰਾਉਣਾ ਟੇਸਟ ਕਰਕੇ, ਫਿਰ ਦੱਸ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਮੈਂ ਤਾਂ ਜੰਮ ਹੀ ਕਹਿਣਾ ਹੀ ਆ ਨਾ, ਕਿਉਂਕਿ ਮੇਰੀ ਵਾਈਫ ਦੇ ਹੱਥਾਂ ਦੀ ਬਣੀ ਹੋਈ ਆ। ਚਲੋ ਕਰਿਓ ਤੁਸੀਂ ਟਰਾਈ ਜਦੋਂ ਵੀ ਇੱਧਰ srilanka ਵਿਜ਼ਿਟ ਕਰਿਆ, ਤੇ ਮੈਂ ਰੈਡੀ ਕਰਕੇ ਤੁਹਾਨੂੰ ਫਿਰ ਫੋਟੋ ਔਰ ਵੀਡੀਓ ਸ਼ੇਅਰ ਕਰਦਾ। ਹਾਂਜੀ, ਮੇਰੀ ਰੋਟੀ ਕੋਕੋਨਟ ਵਾਲੀ ਤਿਆਰ ਹੋ ਗਈ ਆ। ਇਹ ਐਦਾਂ ਸਰਵ ਕਰਦੇ ਆ ਇੱਥੇ, coconut roti ਵਿਦ ਸਪਾਈਸੀ, ਤੁਸੀਂ ਚਟਨੀ ਕਹਿ ਲਓ ਤੇ ਕੁਝ ਕਹਿ ਲਓ, ਤੇ ਐਦਾਂ ਸਰਵ ਕਰੀ ਜਾਂਦੀ ਹੈ। ਤੇ ਦੂਜੀ ਰੋਟੀ ਤਿਆਰ ਹੋ ਰਹੀ ਆ ਤੇ ਇਹ ਆਪਣੇ ਲਈ ਤਿਆਰ ਆ। ਤੇ ਹੁਣ ਆਪਾਂ ਕਰਦੇ ਹਾਂ ਟਰਾਈ, ਤੇ ਮੈਂ ਇਸ ਲਈ ਦਿਖਾਈ ਹੈ ਵੀ ਤੁਸੀਂ ਜ਼ਰੂਰ ਟਰਾਈ ਕਰਿਓ। ਜਦੋਂ ਵੀ ਤੁਸੀਂ ਦੂਸਰੀ ਕੰਟਰੀ ਵਿਜ਼ਿਟ ਕਰਦੇ ਹੋ, ਟਰਾਈ ਕਰਿਆ ਕਰੋ ਉੱਥੇ ਦਾ ਲੋਕਲ ਫੂਡ ਵਿੱਚ ਖਾਣ ਦੀ, ਤਾਂ ਤੁਹਾਨੂੰ ਪਤਾ ਲੱਗੇ ਕਿੱਦਾਂ ਦਾ ਫੂਡ ਆ, ਕੀ ਐਕਸਪੀਰੀਅੰਸ ਆ, ਕਿੱਦਾਂ ਇਹ ਦੂਜੀ ਕੰਟਰੀ ਦੇ ਲੋਕ ਆ ਫੂਡ ਆ ਖਾਂਦੇ ਨੇ ਤੇ ਇੰਜੋਏ ਕਰਦੇ ਨੇ। ਠੀਕ ਹੈ ਜੀ, ਤੇ ਮੈਂ ਕਰਦਾ ਟੇਸਟ। Thank you. ਤੇ ਤੁਸੀਂ ਕਰਿਓ ਰੋਟੀ ਇੰਜੋਏ, ਦੇਖਦੇ ਰਹੋ ਐਂਡ ਡਿਪਾਰਟ।